Payal Param ਤੇ Amar Dahb ਦਾ ਇੱਕ ਵਾਰੀ ਫਿਰ ਪਿਆ ਪੰਗਾ, ਜਦੋਂ Payal Param ਨੇ ਆਪਣੇ ਸਨੈਪਚੈਟ ਦੇ ਉੱਪਰ ਇਹ ਸਟੋਰੀ ਸ਼ੇਅਰ ਕੀਤੀ ਕਿ ਜਿਨ੍ਹਾਂ ਦਾ ਨਾਮ ਏ ਤੋਂ ਸ਼ੁਰੂ ਹੁੰਦਾ, ਮੈਨੂੰ ਉਹ ਕੁੜੀਆਂ ਬਿਲਕੁਲ ਨਹੀਂ ਪਸੰਦ, ਬੁੱਢੀਆਂ ਹੋ ਗਈਆਂ ਨੇ ਮੇਰੇ ਫਰੈਂਡ ਸਰਕਲ ਦੇ ਵਿੱਚ ਕੁਝ ਕੁੜੀਆਂ, ਪਰ ਉਹ ਐਕਟਿੰਗ ਇਦਾਂ ਕਰਦੇ ਨੇ ਕਿ ਜਿਵੇਂ ਅਠਾਰਾਂ ਸਾਲ ਦੀਆਂ ਜਵਾਨ ਹੁੰਦੀਆਂ ਨੇ।
ए नाम की लड़कियां ना मुझे बिल्कुल पसंद नहीं है, मतलब सारी नहीं, एक दो एक नंबर की फुद्दू।
पता नहीं क्यों।
क्यों मतलब बुढ़ी हो गई है लोग।
पता क्या करती है एक्टिंग लड़कियां होती नहीं। हाँ, ये, ओ।
ਇਹ ਇਸ ਸਟੋਰੀ ਤੋਂ ਬਾਅਦ Amar Dahb ਨੂੰ ਇੰਜ ਲੱਗਿਆ ਕਿ ਮੈਨੂੰ ਬੋਲਿਆ ਜਾ ਰਿਹਾ, ਤਾਂ Amar Dahb ਨੇ Payal Param ਨੂੰ ਕਿਹਾ ਕਿ ਕਿਸੇ ਨੇ ਨਹੀਂ ਕਿਹਾ ਤੁਹਾਨੂੰ ਮੈਨੂੰ ਐਡ ਰੱਖਣ ਵਾਸਤੇ, ਤੁਸੀਂ ਮੈਨੂੰ ਰਿਮੂਵ ਕਰ ਸਕਦੇ ਹੋ ਜੇਕਰ ਕਿਸੇ ਨੂੰ ਸਿੱਧਾ ਨਹੀਂ ਬੋਲਣਾ। ਸੋ ਜਿਸ ਤੋਂ ਬਾਅਦ Payal Param ਨੇ ਕਿਹਾ ਕਿ ਮੈਂ ਤਾਂ ਤੈਨੂੰ ਕਿਹਾ ਵੀ ਨਹੀਂ ਸੀਗਾ, ਪਰ ਤੂੰ ਤਾਂ ਆਪਣੇ ਤੇ ਫੀਲਿੰਗ ਲੈ ਗਈ, ਤੂੰ ਤਾਂ ਬਹੁਤ ਫੁੱਦੂ ਆ ਗਈ। ਕਿਉਂਕਿ ਅੱਜ ਤੋਂ ਕੁਝ ਟਾਈਮ ਪਹਿਲਾਂ Payal Param ਤੇ Amar Dahb ਦੀ ਪਹਿਲਾਂ ਵੀ ਇੱਕ ਦੋ ਵਾਰੀ ਕੰਟਰੋਵਰਸੀ ਹੋਈ ਹੈਗੀ, ਜਦੋਂ ਜਦੋਂ Amar Dahb ਨੇ ਸੁਰਿੰਦਰ ਸਾਈ ਬਾਰੇ ਗਲਤ ਬੋਲਿਆ ਸੀ ਤਾਂ Payal Param Surinder ਸਾਈ ਦੀ ਸਪੋਰਟ ਦੇ ਵਿੱਚ ਬੋਲੀ ਸੀਗੀ। ਉਦੋਂ ਦੀ ਇਹਨਾਂ ਦੀ ਇੱਕ ਦੂਜੇ ਨਾਲ ਲਾਗ ਡਾਟ ਹੈਗੀ ਹੈਗੀ। ਸੋ ਉੱਥੇ ਹੀ ਇਹਨਾਂ ਗੱਲਾਂ ਤੋਂ ਬਾਅਦ Payal Param ਨੇ ਦੋ ਤਿੰਨ ਸਟੋਰੀਆਂ ਹੋਰ ਸ਼ੇਅਰ ਕੀਤੀਆਂ, ਜਿਸ ਦੇ ਵਿੱਚ ਸਿੱਧਾ ਟਾਰਗੇਟ ਆ ਜਿਹੜਾ ਕਿ Amar Dahb ਦਾ ਨਾਮ ਲੈ ਕੇ ਉਸ ਨੂੰ ਕੀਤਾ ਗਿਆ ਹੈਗਾ ਕਿ ਮੈਂ ਤੈਨੂੰ ਘਰੇ ਆ ਕੇ ਕੁੱਟ ਕੇ ਜਾਵਾਂਗੀ, ਤੂੰ ਵੱਡੀ ਚਾਂਬਲੀ ਫਿਰਦੀ ਆਂਗੀ। ਸੋ ਇਹ ਗੱਲਾਂ ਨੇ ਜਿਹੜੀਆਂ ਕਿ Payal Param ਦੁਆਰਾ ਕਹੀਆਂ ਗਈਆਂ ਨੇ। ਬਾਕੀ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਕਲਿੱਪ ਸ਼ੇਅਰ ਕਰਨ ਲੱਗੇ ਹਾਂ, ਤੁਸੀਂ ਉਹ ਵੀ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਹਿ ਕੇ ਲੱਗਦੀ ਸੀ ਅਮਰ ਤੇਰੇ ਤੇ ਲੱਗਦੀ ਇਹ ਚੀਜ਼ ਕਿ ਤੂੰ ਇਦਾਂ ਦੀ ਹੈਗੀ ਹੈ।
ਰੱਬ ਰਾਖਾ।
ਆਪਣੇ ਆਪ ਨੂੰ ਪਤਾ ਨਹੀਂ ਕੀ ਹੈ, ਰੀਅਲ ਚ ਇਹਨੂੰ ਮਿਲ ਲਓ, ਆਂਟੀ ਲੱਗਦੀ ਹੈ ਇੱਕ ਨੰਬਰ ਦੀ। ਬਸ ਸਹੁੰ ਲੱਗੇ ਜਿੱਥੇ ਟੱਕਰ ਗਈ ਕੁੱਟਣੀ ਜ਼ਰੂਰ ਆ ਹੁਣ ਮੈਂ ਛੱਡਦੀ ਨਹੀਂ ਇਹਨੂੰ ਮੈਂ ਹੁਣ।